ਨਮਸਕਾਰ, ਤੁਸੀਂ ਦੇਖ ਰਹੇ ਹੋ Punjab JK News, ਮੈਂ ਤੁਹਾਡੇ ਨਾਲ ਜਤਿੰਦਰ ਕੁਮਾਰ। ਦੱਸ ਦਈਏ ਕਿ ਲਗਾਤਾਰ ਤੁਹਾਨੂੰ ਆਪਣੇ ਚੈਨਲ ਤੇ ਅਸੀਂ ਹਾੜ੍ਹਾਂ ਨੂੰ ਲੈ ਕੇ ਜਿਹੜਾ ਜਾਗਰੂਕ ਵੀ ਕਰਦੇ ਆ ਰਹੇ ਹਾਂ, ਆਪਣੇ ਚੈਨਲ ਦੇ ਮਾਧਿਅਮ ਰਾਹੀਂ ਤੁਹਾਨੂੰ ਮੈਸੇਜ ਵੀ ਦਿੰਦੇ ਆ ਰਹੇ ਹਾਂ। ਇਸ ਸਮੇਂ ਬਰਸਾਤਾਂ ਦਾ ਜਿਹੜੇ ਦਿਨ ਸ਼ੁਰੂ ਹੋ ਚੁੱਕੇ ਹਨ ਤੇ ਇਸ ਸਮੇਂ ਅਸੀਂ ਉੱਜ ਦਰਿਆ ਤੇ ਖੜ੍ਹੇ ਹਾਂ ਬਮਿਆਲ ਏਰੀਏ ਦੇ ਵਿੱਚ। ਤਸਵੀਰਾਂ ਤੁਹਾਨੂੰ ਦ- ਦਿਖਾ ਸਕਦੇ ਹਾਂ ਵੀ ਇਹ ਉੱਜ ਦਰਿਆ ਆ, ਜਿੱਥੇ ਅ, ਜਿਹੜਾ ਬਹਾੜ ਦੀ ਜਿਹੜੀ ਸਥਿਤੀ ਹਰ ਅ, ਸਾਲ ਦੀ ਜੇ ਗੱਲ ਕਰੀਏ ਬਰਸਾਤਾਂ ਨੂੰ ਜਿਹੜਾ ਆ ਕੰਟਰੋਲ ਤੋਂ ਬਾਹਰ ਹੋ ਜਾਂਦੀ ਹੈ। ਪਾਣੀ ਜਿਹੜਾ ਆ ਬਮਿਆਲ ਏਰੀਏ ਦੇ ਵਿੱਚ, ਸ਼ਹਿਰ ਦੇ ਵਿੱਚ ਵੀ ਜਿਹੜਾ ਅ, ਫਿਰ ਜਾਂਦਾ ਹੈ। ਤਸਵੀਰਾਂ ਤੁਸੀਂ ਲਗ- ਲਗਾਤਾਰ ਦੇਖ ਸਕਦੇ ਹੋ ਵੀ ਇਸ ਸਮੇਂ ਇਹ ਨਾਲ ਹੀ ਗੁੱਜਰਾਂ ਦੇ ਅ, ਪਰਿਵਾਰਾਂ ਦੇ ਜਿਹੜੇ ਅ, ਉਹ ਵੀ ਹਨ, ਕੁੱਲ ਵੀ ਹਨ, ਜਿੱਥੇ ਉਹਨਾਂ ਨੂੰ ਹਰ ਵਾਰੀ ਜਿਹੜਾ ਆ ਪ੍ਰਸ਼ਾਸਨ ਵੱਲੋਂ ਪਹਿਲੇ ਹੀ ਅਲਰਟ ਕੀਤਾ ਜਾਂਦਾ ਹੈ ਕਿ ਵੀ ਤੁਸੀਂ ਜਿਹੜਾ ਕਿਤੇ ਵੀ ਆਪਣੀ ਜਿਹੜੀ ਹੈ ਜਾਨ ਬਚਾਉਣ ਲਈ ਉੱਚੀ ਅ, ਜਗ੍ਹਾ ਕਿਸੇ ਸਥਾਨ ਦੇ ਵਿੱਚ ਕੋਈ ਮਹੀਨਾ ਪਹਿਲੇ ਹੀ ਆਪਣਾ ਬਚਾਅ ਲਈ ਜਾ ਸਕਦੇ ਹੋ। ਤਸਵੀਰਾਂ ਤੁਹਾਨੂੰ ਇਸ ਸਮੇਂ ਇੱਧਰ ਦੀਆਂ ਵੀ ਦੱਸ ਸਕਦੇ ਹਾਂ ਵੀ ਇਸ ਸਮੇਂ ਪਾਣੀ ਦਾ ਜਿਹੜਾ ਬਹਾਵ ਜਿਹੜਾ ਤੇਜ਼ ਹੁੰਦਾ ਹੋਇਆ ਨਜ਼ਰ ਆ ਰਿਹਾ, ਪਾਣੀ ਵੱਧਦਾ ਹੋਇਆ ਨਜ਼ਰ ਆ ਰਿਹਾ ਹੈ। ਉੱਥੇ ਹੀ ਗੱਲ ਕਰੀਏ ਤਾਂ ਪ੍ਰਸ਼ਾਸਨ ਵੱਲੋਂ ਜਿਹੜਾ ਆ ਅ, ਇੱਕ ਸਰਕਾਰੀ ਨੰਬਰ ਜਿਹੜਾ ਜਾਰੀ ਕੀਤਾ ਗਿਆ ਹੈ। ਸਰਕਾਰੀ ਨੰਬਰ ਤੁਹਾਨੂੰ ਆਪਣੇ ਸਕਰੀਨ ਦੇ ਉੱਪਰ ਦਿਖਾਵਾਂਗੇ ਨਾਲ ਨਾਲ, ਤੇ ਉਹਨਾਂ ਵੱਲੋਂ ਇਹ ਵੀ ਅਪੀਲ ਕੀਤੀ ਗਈ ਹੈ ਵੀ ਕਿਸੇ ਤਰ੍ਹਾਂ ਦੀ ਬਾੜ੍ਹ ਦੀ ਸਥਿਤੀ ਬਣਦੀ ਹੈ ਤੇ ਉਹਨੂੰ ਇਸ ਨੰਬਰ ਤੇ ਜਿਹੜਾ ਆ ਸਾਨੂੰ ਅ, ਜਲਦ ਫੋਨ ਕਰਕੇ ਜਿਹੜਾ ਅਸੀਂ ਕੰਟਰੋਲ ਕਰ ਸਕੀਏ, ਤੁਹਾਡੀ ਸਮੱਸਿਆ ਦੇ ਵਿੱਚ ਹਾਜ਼ਰ ਹੋ ਸਕੀਏ। ਇੱਥੇ ਹੀ ਲੋਕਾਂ ਨਾਲ ਜਿਹੜੀ ਇੱਥੋਂ ਦੇ ਰਹਿਣ ਵਾਲੇ ਬਸ਼ਿੰਦਰੇ ਹਨ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਤੇ ਪ੍ਰਸ਼ਾਸਨ ਨਾਲ ਵੀ ਗੱਲਬਾਤ ਕਰਾਂਗੇ ਕੀ ਕਹਿਣਾ ਹੈ ਇਸ ਸੰਬੰਧੀ। ਤਦ ਤੱਕ ਬਣੇ ਰਹੋ ਸਾਡੇ ਨਾਲ ਤੇ ਦੇਖਦੇ ਰਹੋ Punjab JK News.
ਕੀ ਨਾਂ ਜੀ ਆਪਣਾ?
ਮੇਰਾ ਨਾਮ ਸਰ ਰਜਿੰਦਰ ਮਖਨੂ ਹੈ।
ਅਹ ਕਿਹੜੀ ਜਗ੍ਹਾ ਤੇ ਰਹਿਣ ਵਾਲੇ ਹੋ?
ਸਾਡੇ ਪਿੰਡ ਦਾ ਨਾਮ ਦੋਸਤਪੁਰ ਹੈ ਜੀ।
ਅਹ ਦੂ- ਦੇਖਿਆ ਗਿਆ ਕਿ ਇਸ ਏਰੀਏ ਦੇ ਵਿੱਚ, ਬਮਿਆਲ ਏਰੀਏ ਦੇ ਵਿੱਚ ਹਰ ਵਾਰੀ ਜਿਹੜਾ ਫਲੱਡ ਆਉਂਦਾ, ਕਾਫੀ ਪਾਣੀ ਆਉਂਦਾ ਉਹ ਦਰਿਆ ਦੇ ਵਿੱਚ, ਲੋਕਾਂ ਦਾ ਨੁਕਸਾਨ ਵੀ ਹੁੰਦਾ। ਇਸ ਵਾਰੀ ਪ੍ਰਸ਼ਾਸਨ ਵੱਲੋਂ ਇੱਕ ਨੰਬਰ ਜਾਰੀ ਕੀਤਾ ਗਿਆ ਹੈ ਇਸ ਨੂੰ ਨਜਿੱਠਣ ਦੇ ਲਈ, ਕੀ ਕਹਿਣਾ ਚਾਹੁੰਦੇ ਹੋ?
ਜਿਹੜਾ ਨੰਬਰ ਜਾਰੀ ਕੀਤਾ ਜੀ, ਬਹੁਤ ਵਧੀਆ ਗੱਲ ਹੈ। ਔਰ ਮੈਂ ਆਪਣੇ ਇਲਾਕੇ ਦੇ ਸਾਰੇ ਲੋਕਾਂ ਨੂੰ ਦੱਸਣਾ ਚਾਹੁੰਦਾ ਕਿ ਇਹ ਜਿਹੜਾ ਨੰਬਰ ਹੈ ਜ਼ੀਰੋ ਇੱਕ ਸੌ ਛਿਆਸੀ ਤਰੇਈ ਛਿਆਲੀ ਨੌ ਸੌ ਚੁਤਾਲੀ। ਅਗਰ ਕਿਸੇ ਨੂੰ ਵੀ ਹੜ੍ਹ ਦੇ ਦੌਰਾਨ ਕੋਈ ਵਿਪਤਾ ਦਾ ਸਾਹਮਣਾ ਕਰਨਾ ਪੈਂਦਾ ਤਾਂ ਉਸ ਨੰਬਰ 'ਤੇ ਫੌਰਨ ਕਾਲ ਕੀਤੀ ਜਾਏ। ਨੰਬਰ ਦੁਬਾਰਾ ਨੋਟ ਕਰ ਲਓ, ਜ਼ੀਰੋ ਇੱਕ ਸੌ ਛਿਆਸੀ ਤਰੇਈ ਛਿਆਲੀ ਨੌ ਸੌ ਚੁਤਾਲੀ।
ਇੱਕ ਗੱਲ ਦੇਖੀਏ ਕਿ ਜਿਹੜੇ ਲੋਕ ਨੇ ਕਾਫੀ ਉੱਜ ਦੇ ਨਾਲ ਰਹਿੰਦੇ, ਇੱਕ ਉਹਨਾਂ ਨੂੰ ਵੀ ਮੈਸੇਜ ਹੈ ਪ੍ਰਸ਼ਾਸਨ ਦਾ ਕਿ ਜਦੋਂ ਅ, ਲੱਗਦਾ ਕਿ ਬਰਸਾਤਾਂ ਆਉਂਦੀਆਂ, ਉਹਨਾਂ ਨੂੰ ਉੱਚੇ ਸਥਾਨਾਂ 'ਤੇ ਚਲੇ ਜਾਣਾ ਚਾਹੀਦਾ। ਤੁਹਾਡੇ ਵੱਲੋਂ ਕੀ ਅਪੀਲ ਹੈ ਲੋਕਾਂ ਨੂੰ?
ਮੇਰੀ ਵੀ ਉਹਨਾਂ ਨੂੰ ਇਹੀ ਬੇਨਤੀ ਹੈ ਜੀ ਕਿ ਉੱਚੇ ਸਥਾਨ 'ਤੇ ਜਾ ਕੇ ਆਪਣੇ ਜਿਹੜੇ ਪਰਿਵਾਰ ਦਾ, ਆਪਣੇ ਡੰਗਰ ਵੱਛੇ ਦਾ, ਜੋ ਵੀ ਮਾਲ ਆ ਤੁਹਾਡੇ ਕੋਲ, ਉਹਦਾ ਬਚਾਅ ਕੀਤਾ ਜਾਏ। ਔਰ ਪ੍ਰਸ਼ਾਸਨ ਨੂੰ ਵੀ ਬੇਨਤੀ ਹੈ ਕਿ ਜਿਹੜਾ ਇਹ ਨੰਬਰ ਦਿੱਤਾ, ਅਗਰ ਕੋਈ ਵੀ ਕਿਸੇ ਦੀ ਵੀ ਕਾਲ ਆਉਂਦੀ ਹੈ, ਉਸ ਕਾਲ 'ਤੇ ਫੌਰਨ ਕਾਰਵਾਈ ਕੀਤੀ ਜਾਏ। ਤਾਂ
ਔਰ ਕੀ ਨੰਬਰ ਇਸ਼ੂ ਕੀਤਾ ਗਿਆ ਹੈ?
ਫਲੱਡ ਦੇ ਹਾਲਾਤ ਨੂੰ ਦੇਖਦੇ ਹੋਏ ਜਿਹੜਾ ਇਸ ਸੀਜ਼ਨ ਦੇ ਵਿੱਚ ਆਮ ਤੌਰ ਤੇ ਕਈ ਵਾਰੀ ਹੋ ਜਾਂਦਾ ਹੈ, ਅਸੀਂ ਮੁਕੰਮਲ ਪ੍ਰਬੰਧ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਕੀਤੇ ਗਏ ਆ। ਸਾਰੇ ਹੀ ਅ, ਅਧਿਕਾਰੀਆਂ ਨੂੰ, ਵੱਖ-ਵੱਖ ਅਧਿਕਾਰੀਆਂ ਨਾਲ ਮੀਟਿੰਗਸ ਕਰਕੇ ਮਾਨਯੋਗ ਡਿਪਟੀ ਕਮਿਸ਼ਨਰ ਵੱਲੋਂ ਹਦਾਇਤਾਂ ਕੀਤੀਆਂ ਗਈਆਂ ਨੇ। ਅਸੀਂ ਛਿਆਲੀ ਜਿਹੜੇ ਪਿੰਡ ਪਿਛਲੇ ਸਮੇਂ 'ਚ ਇਹ ਫਲੱਡ ਪ੍ਰੋਨ ਰਹੇ ਨੇ, ਉਸ ਤੇ ਪੰਜ ਕਲਸਟਰ ਆਫੀਸਰ ਨਿਯੁਕਤ ਕੀਤੇ ਨੇ ਔਰ ਹਰੇਕ ਇੱਕ ਜਾਂ ਦੋ ਪਿੰਡਾਂ ਪਿੱਛੇ ਨੋਡਲ ਅਫਸਰ ਵੀ ਨਿਯੁਕਤ ਕੀਤੇ ਨੇ, ਜਿਹੜੇ ਲਗਾਤਾਰ ਸਥਿਤੀ ਦੀ ਨਿਗਰਾਨੀ ਕਰ ਰਹੇ ਨੇ। ਇਸ ਤੋਂ ਇਲਾਵਾ ਅਸੀਂ ਪਿੱਛੇ ਜੇ ਆਪਦੇ ਜਿਹੜੇ ਪ੍ਰਬੰਧ ਹੈ ਉਸ ਨੂੰ, ਉਸ ਦੀ ਪ੍ਰੀਪੇਅਰਡਨੈਸ ਨੂੰ ਦੇਖਣ ਲਈ, ਤਿਆਰੀ ਨੂੰ ਦੇਖਣ ਲਈ ਇੱਕ ਪਹਾੜੀਪੁਰ ਪਿੰਡ ਵਿੱਚ ਮੋਕ ਡਰਿਲ ਵੀ ਕੀਤੀ, ਜਿੱਥੇ ਸਾਰੀਆਂ ਸੁਰੱਖਿਆ ਏਜੰਸੀਆਂ ਤੋਂ ਇਲਾਵਾ ਐਨਡੀਆਰਐਫ ਦੀ ਟੀਮ ਨੇ ਵੀ ਹਿੱਸਾ ਲਿਆ ਸੀਗਾ। ਇਸ ਤੋਂ ਇਲਾਵਾ ਅਸੀਂ ਇੱਕ ਫਲੱਡ ਕੰਟਰੋਲ ਰੂਮ ਜਿਹੜਾ ਲਗਾਤਾਰ ਚੌਵੀ ਘੰਟੇ ਕੰਮ ਕਰ ਰਿਹਾ ਹੈ ਜ਼ਿਲ੍ਹਾ ਪ੍ਰਬੰਧਕੀ ਕੰਪਲੈਕਸ ਦੇ ਵਿੱਚ, ਉੱਥੇ ਇੱਕ ਅਸੀਂ ਫਲੱਡ ਕੰਟਰੋਲ ਰੂਮ ਸਥਾਪਿਤ ਕੀਤਾ, ਜਿਸ ਦਾ ਇੱਕ ਨੰਬਰ ਜਾਰੀ ਕੀਤਾ ਹੋਇਆ, ਜਿੱਥੇ ਜਿਸ ਨੰਬਰ ਤੇ ਇੱਕ ਵਿਅਕਤੀ ਹਮੇਸ਼ਾ ਇੱਥੇ ਮੌਜੂਦ ਹੁੰਦਾ ਹੈ ਤੇ ਕੋਈ ਵੀ ਜ਼ਿਲ੍ਹੇ ਦਾ ਵਾਸੀ ਉਸ ਨੰਬਰ ਤੇ ਕਾਲ ਕਰਕੇ ਜੇ ਕੋਈ ਸਥਿਤੀ ਇਸ ਤਰ੍ਹਾਂ ਦੀ ਉਤਪੰਨ ਹੁੰਦੀ ਹੈ ਤਾਂ ਉਹ ਕਾਲ ਕਰ ਸਕਦਾ ਹੈ। ਇਸ ਦਾ ਜਿਹੜਾ ਨੰਬਰ ਹੈ, ਮੈਂ ਚਾਹਾਂਗਾ ਕਿ ਸਾਰਿਆਂ ਨੂੰ ਫਿਰ ਤੋਂ ਤੁਹਾਡੇ ਵੱਲੋਂ ਵੀ ਇਹ ਦੱਸਿਆ ਜਾਵੇ, ਇਹ ਹੈ ਜ਼ੀਰੋ ਇੱਕ ਅੱਠ ਛੇ ਦੋ ਤਿੰਨ ਚਾਰ ਛੇ ਨੌਂ ਚਾਰ ਚਾਰ। ਇਸ ਨੰਬਰ ਤੇ ਕੋਈ ਵੀ ਜਿਹੜਾ ਜ਼ਿਲ੍ਹੇ ਦਾ ਵਾਸੀ ਕਾਲ ਕਰਕੇ ਜੇ ਕੋਈ ਸਥਿਤੀ ਇਸ ਤਰ੍ਹਾਂ ਦੀ ਹੜ੍ਹ ਦੀ ਬਣਦੀ ਹੈ ਆਉਣ ਵਾਲੇ ਸਮੇਂ ਦੇ ਵਿੱਚ, ਤਾਂ ਉਹ ਕਾਲ ਕਰਕੇ ਸਥਿਤੀ ਬਾਰੇ ਸਾਨੂੰ ਸੂਚਿਤ ਕਰ ਸਕਦਾ।